ਲਾਈਵ ਹੋਏ ਆਪਾਂ ਇੱਕ ਖਾਸ ਵਿਸ਼ੇ ਵਾਸਤੇ ਅ ਸਵਾਜੋ ਪਹਿਲਾਂ ਸਾਰੇ ਜਾਣਿਆ ਗੱਲ ਆਪਾਂ ਇਹ ਕਰਨੀ ਆ ਜਿਵੇਂ ਜਿਹੜਾ ਪਹਿਲ ਕਾਮ ਦੇ ਵਿੱਚ ਜੋ ਹੋਇਆ ਤੇ ਬਹੁਤ ਜ਼ਿਆਦਾ ਇੱਕ ੱਟਕਾ ਲੱਗਾ ਉਹ ਸੀ ਨੂੰ ਸੁਣ ਕੇ ਤੇ ਪਹਿਲੀ ਤਾਂ ਗੱਲ ਆ ਵੀ ਜੇ ਉਹ ਕਹਿੰਦੇ ਵੀ ਅਸੀਂ ਮੁਸਲਮਾਨ ਆ ਤੇ ਮੁਸਲਮਾਨ ਤਾਂ ਇਦਾਂ ਕਰਦਾ ਹੀ ਨਹੀਂ ਕਦੀ ਵੀ ਇਹ ਇਦਾਂ ਦੇ ਜਿਹੜੇ ਹੁੰਦੇ ਆ ਇਹ ਸਾਰਿਆਂ ਦੇ ਵਿੱਚ ਹੀ ਹੁੰਦੇ ਆ ਸਾਰੇ ਧਰਮਾਂ ਦੇ ਵਿੱਚ ਹੀ ਹੁੰਦੇ ਇਦਾਂ ਦੇ ਬੰਦੇ ਵੇ ਜਿਹੜੇ ਉਸਤਾਲ ਨੂੰ ਖਰਾਬ ਕਰਦੇ ਆ ਸੋ ਚੰਗਾ ਨਹੀਂ ਲੱਗਾ ਸੁਣ ਕੇ ਵੀ ਗੋਲੀਆਂ ਮਾਰ ਦਿੱਤੀਆਂ ਜਿਹੜੀਆਂ ਉਹ ਬਹੁਤ ਜ਼ਿਆਦਾ ਮਾੜਾ ਹੋਇਆ ਬਹੁਤ ਜ਼ਿਆਦਾ ਹੀ ਮਾੜਾ ਹੋਇਆ ਜਿਹਨੂੰ ਕਹਿੰਦੇ ਹੁੰਦੇ ਕਿਉਂਕਿ ਮੁਸਲਮਾਨ ਜਿਹੜਾ ਹੁੰਦਾ ਹਜ਼ੂਰ ਪਾਕ ਸੱਲਾਮ ਸੱਲਮ ਨੇ ਤਾਂ ਇਹ ਦੱਸਿਆ ਹੈ ਵੀ ਕਿਸੇ ਕਿਸੇ ਦਾ ਕਦੇ ਵੀ ਕਿਸੇ ਨੂੰ ਨੁਕਸਾਨ ਨਾ ਪਹ chau ਕਦੇ ਵੀ ਕਿਸੇ ਨੂੰ ਨੁਕਸਾਨ ਨਾ ਪਹੁੰਚਾਓ ਆਪਣੀ ਜ਼ੁਬਾਨ ਤੱਕ ਤੋਂ ਨੁਕਸਾਨ ਨਾ ਪਹੁੰਚਾਓ ਕਿਸੇ ਨੂੰ ਤੇ ਗੋਲੀ ਦੀ ਤੇ ਗੱਲ ਹੀ ਗਾਂਧੀ ਹੈ ਤੇ ਹਜ਼ਰ ਬਾਕੀ ਲਾ ਜਮ ਨੇ ਇਹ ਸਿੱਖਿਆ ਨਹੀਂ ਦਿੱਤੀ ਹੈਗੀ ਕੁਰਾਨ ਸ਼ਰੀਫ ਇਹ ਇਜਾਜ਼ਤ ਨਹੀਂ ਦਿੰਦਾ ਨਾ ਅੱਲਾਹ ਇਹ ਇਜਾਜ਼ਤ ਦਿੰਦਾ ਹੈ ਵੀ ਤੁਸੀਂ ਕਿਸੇ ਨੂੰ ਮਾਰੋ ਜਿਸੇ ਕਿਸੇ ਨੂੰ ਗੋਲੀਆਂ ਮਾਰ ਦਿਓ ਚਾਹੇ ਉਹ ਕੋਈ ਵੀ ਰੀਜ਼ਨ ਹੋਵੇ ਕੁਝ ਵੀ ਹੋਵੇ ਹੋਰ ਵੀ ਕਸੂਰਿਆਂ ਨੂੰ ਮਾਰਨਾ ਇਹ ਅੱਲਾਹ ਇਜਾਜ਼ਤ ਨਹੀਂ ਦਿੰਦਾ ਇਹਦੀ ਤੇ ਅਸੀਂ ਵੀ ਮੈਂ ਵੀ ਸਰਕਾਰ ਨੂੰ ਅਪੀਲ ਕਰਦਾ ਹਾਂ ਵੀ ਇਹ ਜਿਹੜੇ ਹੈਗੇ ਆ ਦਰਿੰਦੇ ਜਿਹੜੇ ਹੈਗੇ ਆ ਇਹਨਾਂ ਨੂੰ ਫਟਾਫਟ ਲੱਭ ਕੇ ਤੇ ਇਹਨਾਂ ਨੂੰ ਚੌਂਕ ਜੀ ਭਾਵੇਂ ਗੋਲੀ ਮਾਰ ਦਿੱਤੀ ਜਾਵੇ ਇਹ ਬੇਕਸੂਰਾਂ ਨਾਲ ਜਿਹੜਾ ਇਦਾਂ ਕੀਤਾ ਹੈ ਚਾਹੇ ਆਪਣੇ ਹਿਸਾਬ ਦੇ ਨਾਲ ਕਾਰਵਾਈ ਕਰਨ ਜਾਂ ਚੋਕ ਦੇ ਵਿੱਚ ਕਢਾ ਕੇ ਗੋਲੀ ਮਾਰ ਦੇਣ ਏਦਾਂ ਦਿਨ ਨੂੰ ਮੈਂ ਤੇ ਇਹੀ ਕਹੂੰਗਾ ਇਸਲਾਮ ਧਰਮ ਬਹੁਤ ਕੁਝ ਸਿਖਾਉਂਦਾ ਹੈ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਇਸਲਾਮ ਧਰਮ ਦੇ ਵਿੱਚੋਂ ਮੇਰੀ ਵੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਕਿਸੇ ਦਾ ਦਿਲ ਨਾ ਖਾਇਆ ਜਾਏ ਕਿਸੇ ਦਾ ਹੱਕ ਨਾ ਮਾਰਿਆ ਜਾਏ ਦੂ ਨੰਬਰ ਦਾ ਪੈਸਾ ਨਾ ਕਮਾਈਏ ਮੈਂ ਆਲਵੇਜ਼ ਸਨੈਪਚੈਟ ਤੇ ਵਿੱਚ ਵੀ ਇਹੀ ਕਹਿੰਦਾ ਜੁਮੇ ਵਾਲੇ ਦਿਨ ਇਹੀ ਕਹਿੰਦਾ ਮੈਂ ਵੀ ਤੁਸੀਂ ਕਿਸੇ ਦਾ ਹੱਕ ਨਾ ਮਾਰੋ ਹੈਨਾ ਕਿਸੇ ਦਾ ਦਿਲ ਨਾ ਦਿਖਾਓ ਦੋ ਨੰਬਰ ਦਾ ਪੈਸਾ ਨਾ ਕਮਾਓ ਹੱਕ ਹਲਾਲ ਦੀ ਰੋਟੀ ਕਮਾਓ ਹੈਨਾ ਤੇ ਬਾਕੀ ਇਹਨਾਂ ਨੂੰ ਪਤਾ ਨਹੀਂ ਇਹਨਾਂ ਨੇ ਕਿਹੜੀ ਕਿਤਾਬ ਪੜ੍ਹੀ ਹੋਈ ਹੈ ਵੀ ਜਿਹੜਾ ਇਦਾਂ ਕਰੀ ਜਾਂਦੇ ਆ ਬਹੁਤ ਔਖਾ ਹੈ ਸੁਣ ਕੇ ਮੈਨੂੰ ਤਾਂ ਐਡੇ ਕੋਈ ਲਫ਼ਜ਼ ਵੀ ਨਹੀਂ ਕਿ ਮੈਂ ਬਿਆਨ ਕਰ ਸਕਾਂ ਇਸ ਚੀਜ਼ ਨੂੰ ਪਰ ਜੋ ਵੀ ਹੋਇਆ ਬਹੁਤ ਜ਼ਿਆਦਾ ਮਾੜਾ ਹੋਇਆ ਬਹੁਤ ਜ਼ਿਆਦਾ ਮਾੜਾ ਹੋਇਆ ਨਹੀਂ ਹੋਣਾ ਚਾਹੀਦਾ ਸੀਗਾ ਇਦਾਂ ਦੇ ਬੰਦੇ ਇਸਲਾਮ ਨੂੰ ਜਿਹੜਾ ਇੱਕ ਹੱਤਵਾਦੀ ਹੁੰਦਾ ਨਾ ਜਿਹੜਾ ਇੱਕ ਹੱਤਵਾਦੀ ਟੈਰਰਿਸਟ ਹੁੰਦਾ ਜਿਹੜਾ ਉਹਦਾ ਕੋਈ ਵੀ ਧਰਮ ਨਹੀਂ ਹੁੰਦਾ ਨਾ ਉਹ Hindu ਹੁੰਦਾ ਨਾ Musalman ਹੁੰਦਾ ਨਾ ਉਹ Sikh ਹੁੰਦਾ ਨਾ ईसाई ਹੁੰਦਾ ਕੁਝ ਨਹੀਂ ਹੁੰਦਾ ਉਹ ਸਿਰਫ ਹੱਤਵਾਦੀ ਹੁੰਦਾ ਹੈ ਇਸ ਕਰਕੇ ਆਪਾਂ ਉਹਨਾਂ ਦੇ ਟੱਬਰਾਂ ਵਾਸਤੇ ਦੁਆ ਕਰੀਏ ਜਿਨ੍ਹਾਂ ਦੇ ਬੰਦੇ ਗਏ ਆ ਉਹਨਾਂ ਵਾਸਤੇ ਦੁਆ ਕਰੀਏ ਅੱਲਾ ਉਹਨਾਂ ਨੂੰ ਸਬਰ ਦੇਵੇ ਇਸ ਦੁਨੀਆ ਤੋਂ ਉਹਨਾਂ ਦੇ ਚਲੇ ਗਏ ਛੋਟੇ-ਪੋਚਿਆਂ ਨੂੰ ਕਿਤੇ ਸੈੜ ਤੇ ਕਰ ਦਿੱਤਾ ਤੇ ਔਰਤਾਂ ਨੂੰ ਸੈੜ ਤੇ ਕਰ ਦਿੱਤਾ ਤੇ ਬੰਦੇ ਨੂੰ ਗੋਲੀ ਮਾਰ ਦਿੱਤੀ। ਇਹਦਾ ਸੋਨਾਂ ਦਾ ਕੌਣ ਵਾਲੀ ਵਾਰਸ ਹੈ ਹੁਣ? ਰੋਟੀ ਤੇ ਚਲੋ ਅੱਲਾਹ ਨੇ ਦੇਣੀ ਆ ਰੋਟੀ ਤਾਂ ਕਿਸੇ ਨਾ ਕਿਸੇ ਤਰ੍ਹਾਂ ਕਰਕੇ ਉਹਨਾਂ ਨੂੰ ਮਿਲ ਹੀ ਜਾਣੀ ਆ ਅੱਲਾਹ ਨੇ ਜੋ ਰਿਸਕ ਲਿਖਿਆ ਉਹਨਾਂ ਨੂੰ ਮਿਲਣਾ ਹੀ ਆ। ਪਰ ਜਿਹੜੀ ਆ ਚੀਜ਼ ਆ ਜਿਹੜਾ ਇੱਕ ਅ ਬੱਚਿਆਂ ਦੇ ਸਿਰ ਤੋਂ ਬਾਪ ਦਾ ਸਾਇਆ ਉੱਠ ਜਾਣਾ ਇਵੇਂ ਦੇ ਸਿਰ ਤੋਂ ਆਦਮੀ ਦਾ ਸਾਇਆ ਉੱਠ ਜਾਣਾ ਇਹ ਬਹੁਤ ਵੱਡੀ ਬਹੁਤ ਵੱਡੀ ਗੱਲ ਆ ਇਹ ਬਹੁਤ ਜ਼ਿਆਦਾ ਮਾੜੀ ਗੱਲ ਆ ਇਹ ਤਾਂ ਨਹੀਂ ਕਰਨਾ ਚਾਹੀਦਾ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਇਸ ਚੀਜ਼ ਦਾ ਇਸ ਕਰਕੇ ਮੈਂ ਕੋਈ ਬਹੁਤੀਆਂ ਸਨੇਪਸ ਨੂੰ ਕੁਝ ਨਹੀਂ ਪਾ ਰਿਹਾ ਤੇ ਦੁਆ ਕਰੋ ਬਸ ਵੀ ਹੁਣ ਪਤਾ ਨਹੀਂ ਇਹ ਕੌਣ ਕਰਾਉਂਦਾ ਕੌਣ ਨਹੀਂ ਕਰਾਉਂਦਾ ਇਹਦੇ ਨਾਲ ਦੇਸ਼ ਦਾ ਮਾਹੌਲ ਖਰਾਬ ਹੁੰਦਾ। ਦੇਸ਼ ਦਾ ਮਾਹੌਲ ਖਰਾਬ ਹੁੰਦਾ, ਇਸਲਾਮ ਦਾ ਮਾਹੌਲ ਖਰਾਬ ਹੁੰਦਾ। ਇੱਕ ਜਣਾ ਉਹ ਚੀਜ਼ ਕਰਦਾ ਤੇ ਸਾਰੇ ਮੁਸਲਮਾਨਾਂ ਦਾ ਨਾਮ ਆਉਂਦਾ ਫਿਰ। ਤੋ ਚੰਗੀ ਗੱਲ ਨਹੀਂ ਹੈਗੀ ਇਹ। ਆਪਾਂ ਮੈਂ ਮੈਂ ਜਿੰਨਾ ਕੁ ਮੇਰਾ ਨੈਟਵਰਕ ਹੈਗਾ ਹੈ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਵੀ ਤੁਸੀਂ ਸਰਕਾਰ ਨੂੰ ਅਪੀਲ ਕਰੋ ਕਿ ਇਹਨਾਂ ਨੂੰ ਲਭੋ ਛੇਤੀ ਤੋਂ ਛੇਤੀ ਲੱਭ ਕੇ ਇਹਨਾਂ ਦਾ ਜੂ ਵੀ ਆ ਤੁਸੀਂ ਕਰਨਾ ਇਹਨਾਂ ਨੂੰ ਕਰੋ ਇਹਨਾਂ ਨੂੰ ਫਾਂਸੀ ਦੇਣੀ ਫਾਂਸੀ ਦੇ ਉਹ ਗੋਲੀ ਮਾਰਨੀ ਚਰਾਹੇ 'ਚ ਗੋਲੀ ਮਾਰੋ ਅਸੀਂ ਨਾਲ ਇਸਲਾਮ ਇਹ ਇਜਾਜ਼ਤ ਨਹੀਂ ਦਿੰਦਾ ਵੀ ਕਿਸੇ ਨੂੰ ਤੁਸੀਂ ਮਾਰ ਦਿਓ ਜਾਂ ਕਿਸੇ ਨੂੰ ਤੁਸੀਂ ਕਿਸੇ ਦੇ ਸਿਰ ਤੋਂ ਸਾਇਆ ਚੱਕ ਲੋ ਬਾਕੀ ਮੈਨੂੰ ਸੁਣ ਕੇ ਬਹੁਤ ਜ਼ਿਆਦਾ ਮੈਂ ਮੈਨੂੰ ਪਤਾ ਲੱਗਾ ਮੈਨੂੰ ਕੱਲ ਪਤਾ ਲੱਗਾ ਵਾ ਕੱਲ ਸ਼ਾਮੀ ਦੇ ਲੋਕੋ ਕਿ ਬਹੁਤ ਜ਼ਿਆਦਾ ਪਹਿਲਾਂ ਤਾਂ ਬਾਹਰ ਸੀਗਾ ਫਿਰ ਮੈਂ ਆਇਆ ਫਿਰ ਇੱਕ ਦੋ ਚੀਜ਼ਾਂ ਸੀਗੀਆਂ ਉਹਦੇ ਵਿੱਚ ਹੀ ਰੁੱਝਿਆ ਹੋਇਆ ਸੀ ਫਿਰ ਮੈਨੂੰ ਕੱਲ ਪਤਾ ਲੱਗਾ ਚੰਗੀ ਤਰ੍ਹਾਂ ਤੇ ਫਿਰ ਮੈਂ ਅੱਜ ਮੈਂ ਕਿਹ ਚੱਲ ਜੁਮਮੇ ਵਾਲੇ ਦਿਨ ਲਾਈਵ ਹੋਊਂਗਾ ਨਾਲੇ ਮੈਂ ਅਪੀਲ ਕਰੂੰਗਾ ਸਰਕਾਰ ਨੂੰ ਵੀ ਜਿੰਨਾ ਕਿ ਮੇਰਾ ਨੈਟਵਰਕ ਹੈਗਾ ਜੀ ਮੇਰੀ ਗੱਲ ਉੱਥੇ ਤੱਕ ਪਹੁੰਚਦੀ ਹੈ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਨੂੰ ਮੈਂ ਤਾਂ ਕਹਿੰਦਾ ਵੀ ਬੇਕਸੂਰ ਦੀ ਮੌਤ ਦੇ ਬਦਲੇ ਮੌਤ ਹੀ ਆ ਇਹ ਬੇਕਸੂਰ ਨੂੰ ਮਾਰਨਾ ਚਾਹੀਏ ਯਾਰ ਕੋਈ ਵੀ ਹੋਵੇ ਕਸੂਰਬਾਜ਼ ਵੀ ਹੋਵੇ ਤੁਸੀਂ ਕਿਹਨੂੰ ਜਾਨੋਂ ਥੋੜੀ ਮਾਰ ਸਕਦੇ ਆ ਯਾਰ ਤੁਸੀਂ ਕਿਸੇ ਦੀ ਕੀ ਦੀ ਜ਼ਿੰਦਗੀ ਥੋੜੀ ਖੋ ਸਕਦੇ ਆ ਕਿਸੇ ਦੀ ਤੁਸੀਂ ਕਿਸੇ ਦੀ ਦੋ ਕੋਇਆ ਮੋੜਾ ਦੋ ਕੋਇਆ ਇਸ ਜੀਤਾ ਕਿੱਦਾਂ ਉਹਨਾਂ ਦੇ ਘਰਾਂ ਦੇ ਵਿੱਚ ਬੈਣ ਪੈਂਦੇ ਹੋਣੇ ਆ ਕਿੱਦਾਂ ਮਾਤਮ ਸ਼ਾਇ ਹੋਣੇ ਉਹਨਾਂ ਦੇ ਘਰਾਂ ਦੇ ਵਿੱਚ ਜਿਨ੍ਹਾਂ ਦੇ ਗਏ ਆ ਹੁਣ ਜਿਹੜੇ ਉੱਤੇ ਉੱਤੇ ਵਿਚਾਰੇ ਜਿਹੜੇ ਉੱਤੇ ਕੰਮ ਕਰਦੇ ਆ ਜਿਹੜੇ ਅਸੀਂ ਕਸ਼ਮੀਰ 'ਚ ਕੰਮ ਕਰਦੇ ਆ ਤੇ ਉਹ ਉਹਨਾਂ ਦਾ ਕੀ ਕਿਸੂਰ ਆ ਉਹਨਾਂ ਦਾ ਰੋਟੀ ਪਾਣੀ ਤਾਂ ਬੰਦ ਹੋ ਗਿਆ ਕਿ ਨਹੀਂ ਇਹ ਨਹੀਂ ਦੇਖਦੇ ਵੀ ਤੁਸੀਂ ਇੱਕ ਚੀਜ਼ ਹਾ ਕਰਨ ਲੱਗੇ ਆ ਤੇ ਬਾਕੀ ਕਿੰਨਾ ਦਾ ਨੁਕਸਾਨ ਹੋਣਾ। ਉਹ ਤੇ ਜਦੋਂ ਪੂਰੇ ਜਾਂਦੇ ਆ ਉਹਨਾਂ ਦਾ ਖਾਸ ਖਿਆਲ ਰੱਖਣਾ ਚਾਹੀਦਾ ਆ ਉੱਥੇ ਆਰਮੀ ਵਗੈਰਾ ਹੋਣੀ ਚਾਹੀਦੀ ਆ ਹੈਨਾ ਉਹਨਾਂ ਦੀ ਲੁੱਕ ਅਫਟਰ ਕਰਨ ਵਾਸਤੇ ਵੀ ਕੋਈ ਕੋਈ ਬੰਦਾ ਨੁਕਸਾਨ ਨਾ ਕਿਸੇ ਨੂੰ ਪਹੁੰਚਾ ਸਕੇ। ਬੈਲਿੰਗ ਕਰ ਦੇਣਾ ਚਾਹੀਦਾ ਸੀਗਾ ਬਿਲਕੁਲ ਹਾਤਵਾਦੀ ਰਗ ਉਤਰਨੀ ਹੁੰਦੀ ਹੈ ਉਹਦੀ ਸਿਰਫ ਹੱਤਵੱਦ ਦੀ ਗੱਲ ਉਹਨੂੰ ਕਿਸੇ ਵੀ ਚੀਜ਼ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਅੱਲਾਹੂ ਅਕਬਰ ਕਹਿਣ ਦਾ ਵੀ ਕੋਈ ਫਾਇਦਾ ਨਹੀਂ ਜੇ ਤੁਸੀਂ ਕਿਸੇ ਨੂੰ ਮਾਰ ਹੀ ਦਿੱਤਾ ਕਿਸੇ ਨੂੰ ਨਜਾਇਜ਼ ਤੁਸੀਂ ਕਿਸੇ ਨੇ ਗਰਦੀ ਪਹਿਲੀ ਗੱਲ ਤਾਂ ਚਲੋ ਮਾਰਨ ਦੀ ਗੱਲ ਬਹੁਤ ਦੂਰ ਦੀਆਂ ਦੀ ਜੇ ਤੁਸੀਂ ਨਜਾਇਜ਼ ਕਿਸੇ ਦੇ ਨਾਲ ਨਜਾਇਜ਼ ਕਰ ਦਿੱਤੀ ਤੇ ਫਿਰ ਤੂੰ ਅੱਲਾਹ ਅਕਬਰ ਕਹਿਣ ਦਾ ਵੀ ਫਾਇਦਾ ਨਹੀਂ ਨਮਾਜ਼ ਦੀ ਗੱਲ ਤੇ ਗੰਧ ਹੀ ਰਹੀ ਉਹ ਅੱਲਾਹ ਅਕਬਰ ਵੀ ਕਬੂਲ ਨਹੀਂ ਹੋਣਾ ਸੋ ਇਹਦੀ ਸੱਚਾਈ ਛੇਤੀ ਪਤਾ ਲੱਗੇ ਕਿ ਦਿਲਾਂ ਨੂੰ ਠੰਡ ਪਵੇ ਬਾਕੀ ਦੁਆ ਕਰਦੇ ਰਹੋ ਉਹਨਾਂ ਵਾਸਤੇ ਜਿਨ੍ਹਾਂ ਦੇ ਪਰਿਵਾਰ ਕੇਰੂ ਕੇਰੂ ਹੋ ਗਿਆ ਪਰਿਵਾਰ ਜਿਹਨਾਂ ਦਾ ਉਹਨਾਂ ਵਾਸਤੇ ਦੁਆ ਕਰੋ ਪਲੀਜ਼ ਮੈਂ ਵੀ ਦੁਆ ਕਰਾਂਗਾ ਇਨਸ਼ਾਅੱਲਾ ਬਾਕੀ ਤੁਸੀਂ ਆਪਣਾ ਸਾਰੇ ਜਾਣੇ ਖਿਆਲ ਰੱਖੋ ਬਦੁਆ ਕਰਉਣ ਵਾਸਤੇ ਠੀਕ ਹੈ ਜੀ ਫਿਕਰ ਦੀ ਗੱਲ ਆਪਾਂ ਵੇਸੀ ਕਰਕੇ ਕੀਤਾ ਜਿ세ਗਾ ਵੀ ਬਸ ਤੁਸੀਂ ਦੁਆ ਕਰੋ ਉਹਨਾਂ ਨੂੰ ਅੱਲਾ ਸਬਰ ਦੇਵੇ ਜਿਹੜੇ ਪਰਿਵਾਰ ਖੇਰੂ ਖੇਰੂ ਹੋ ਗਿਆ ਦਾ ਉਹਦੇ ਵਾਸਤੇ ਦੁਆ ਕਰੋ ਮਿਹਰਬਾਨੀ ਸ਼ੁਕਰੀਆ ਅੱਲਾ ਫੇਸ